ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਆਪਾਂ ਅੱਜ ਦੇ ਇਤਿਹਾਸ ਦੀ ਜਾਣਕਾਰੀ ਆਪ ਜੀ ਨਾਲ ਸਾਂਝੀ ਕਰੀਏ। ਕਿਸ ਤਰੀਕੇ ਦੇ ਨਾਲ ਗੁਰੂ ਨਾਨਕ ਦੇਵ ਜੀ ਚਾਰ ਉਦਾਸੀਆਂ ਕੀਤੀਆਂ ਔਰ ਇਹਨਾਂ ਚਾਰ ਉਦਾਸੀਆਂ ਦੇ ਵਿੱਚ ਜਿਸ ਵੇਲੇ ਆਪ ਐਮਨਾਬਾਦ ਭਾਈ ਲਾਲੋ ਦੇ ਗ੍ਰਹਿ ਵਿਖੇ ਪੁੱਜਦੇ ਨੇ ਤੇ ਪਿਆਰਿਓ, ਉਸ ਦੀ ਸੰਖੇਪ ਜਾਣਕਾਰੀ ਆਪ ਜੀ ਨਾਲ ਸਾਂਝੀ ਕਰੀਏ। ਭਾਈ ਲਾਲੋ ਕੌਣ ਸੀ, ਕਿਸ ਜਗ੍ਹਾ ਤੇ ਉਹਦਾ ਜਨਮ ਦਾ ਹੋਇਆ, ਪਿਤਾ ਦਾ ਕੀ ਨਾਮ ਸੀ, ਆਓ ਸਾਰੀ ਜਾਣਕਾਰੀ ਹਾਸਲ ਕਰੀਏ। ਆਪ ਜੀ ਨੂੰ ਜਾਣਕਾਰੀ ਚੰਗੀ ਲੱਗੇ, ਸਾਡੇ YouTube channel Guru 13 TV ਨੂੰ ਸਬਸਕ੍ਰਾਈਬ ਕਰ ਲੈਣਾ, ਲਾਈਕ ਕਰਨਾ ਅਤੇ ਕਮੈਂਟ ਕਰਕੇ ਸਾਨੂੰ ਸੁਚੇਤ ਕਰਨਾ, ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਜੀ। ਆਓ ਭਾਈ ਲਾਲੋ ਬਾਰੇ ਜਾਣਕਾਰੀ ਹਾਸਲ ਕਰੀਏ। 24 ਸਤੰਬਰ 1452 ਵਿੱਚ ਸੈਦਪੁਰ, ਜਿਸ ਨੂੰ ਐਮਨਾਬਾਦ ਵੀ ਕਿਹਾ ਜਾਂਦਾ ਹੈ, ਪਾਕਿਸਤਾਨ ਵਿਖੇ ਭਾਈ ਲਾਲੋ ਸੱਚੀ ਤੇ ਸੁੱਚੀ ਮਿਹਨਤ ਕਰਨ ਵਾਲਾ ਗੁਰਸਿੱਖ ਸੀ ਤੇ ਇਹਨਾਂ ਦਾ ਜਨਮ ਹੋਇਆ। ਆਪ ਜੀ ਦੇ ਪਿਤਾ ਭਾਈ ਜਗਤ ਰਾਮ ਘਟੌੜਾ ਜਾਤੀ ਦੇ ਤਰਖਾਣ ਸੀ ਤੇ ਸੱਚੀ ਸੁੱਚੀ ਕਿਰਤ ਦਾ ਕੰਮ ਕਰਕੇ ਆਪਣਾ ਤੇ ਆਪਣੇ ਪਰਿਵਾਰ ਦਾ ਪੇਟ ਪਾਲਦੇ ਸਨ। ਭਾਈ ਲਾਲੋ ਵੀ ਆਪਣੇ ਪਿਤਾ ਦੀ ਤਰ੍ਹਾਂ ਦਸਾਂ ਨਹੁੰਆਂ ਦੀ ਕਿਰਤ ਕਰਦੇ ਅਤੇ ਉਸ ਕਮਾਈ ਵਿੱਚੋਂ ਲੋੜਵੰਦਾਂ ਦੀ ਮਦਦ ਅਤੇ ਗਰੀਬ ਗੁਰਬੇ ਨੂੰ ਲੰਗਰ ਪਾਣੀ ਛਕਾਉਂਦੇ। ਉਹਨਾਂ ਦੇ ਘਰ ਕੋਈ ਬੱਚਾ ਨਹੀਂ ਸੀ। ਇੱਕ ਪੁੱਤਰੀ ਬੀਬੀ ਰੱਜੋ ਸੀ, ਜਿਸ ਦੀ ਔਲਾਦ ਹੁਣ ਤਤਲਾ ਪਿੰਡ ਵਿੱਚ ਰਹਿੰਦੀ ਹੈ। ਪਤਨੀ ਵੀ ਸਿੱਖੀ ਮਰਿਆਦਾ ਦੀ ਧਾਰਨੀ ਸੀ ਔਰ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਆਪ ਦਾ ਮੇਲ 1507 ਤੋਂ ਲੈ ਕੇ 1514 ਪਹਿਲੀ ਉਦਾਸੀ ਸਮੇਂ ਹੋਇਆ। ਭਾਈ ਲਾਲੋ ਜੀ ਇਤਿਹਾਸ ਵਿੱਚ ਕੋਈ ਬਹੁਤੀ ਜਾਣਕਾਰੀ ਨਹੀਂ ਮਿਲਦੀ। ਜਦ ਬਾਬਰ ਨੂੰ ਕੁਝ ਲੋਕਾਂ ਨੇ ਲੋਧੀ ਸ਼ਾਸਨ ਤੋਂ ਤੰਗ ਆ ਕੇ ਭਾਰਤ ਤੇ ਹਮਲਾ ਕਰਨ ਲਈ ਸੱਦਾ ਦਿੱਤਾ ਤਾਂ ਬਾਬਾ ਨਾਨਕ ਜੀ ਏਮਨਾਬਾਦ ਆਏ।
ਪਹਿਲੀ ਉਦਾਸੀ ਸਮੇਂ ਸੰਗਤਾਂ ਨੂੰ ਉਪਦੇਸ਼ ਦੇਣ ਲਈ ਤੇ ਆਉਣ ਵਾਲੇ ਸਮੇਂ ਲਈ ਮਜ਼ਬੂਤ ਕਰਨ ਲਈ ਗੁਰੂ ਨਾਨਕ ਸਾਹਿਬ ਇੱਥੇ ਆਏ ਸਨ ਤੇ ਭਾਈ ਲਾਲੋ ਦੇ ਗ੍ਰਹਿ ਵਿਖੇ ਰਹੇ ਸਨ। ਭਾਈ ਲਾਲੋ ਦੇ ਅੰਦਰ ਗੁਰ ਸੰਗਤ ਕਰਨ ਦੇ ਨਾਲ ਆਤਮਿਕ ਜੋਤ ਜਗ ਗਈ। ਜੋਤ ਇਹਨਾਂ ਨੇ ਅੱਗੋਂ ਕਈਆਂ ਹਿਰਦਿਆਂ ਵਿੱਚ ਜਗਾ ਦਿੱਤੀ। ਜਦ ਗੁਰੂ ਸਾਹਿਬ ਨੇ ਭਾਈ ਲਾਲੋ ਦੇ ਘਰ ਰਹਿਣਾ ਸ਼ੁਰੂ ਕੀਤਾ ਤਾਂ ਭਾਈ ਲਾਲੋ, ਜੋ ਨੀਵੀਂ ਜਾਤ ਦਾ ਸੀ, ਗੁਰੂ ਸਾਹਿਬ ਵਾਸਤੇ ਵੱਖਰਾ ਚੌਂਕਾ ਤਿਆਰ ਕਰਨ ਲੱਗ ਪਿਆ ਹੈ। ਉਹਨਾਂ ਵਿੱਚੋਂ ਨੀਵੀਂ ਜਾਤ ਦੀ ਹੀਨ ਭਾਵਨਾ ਕੱਢਣ ਲਈ ਗੁਰੂ ਸਾਹਿਬ ਨੇ ਉੱਥੇ ਭੋਜਨ ਬਣਾਉਣ ਲਈ ਮਨ੍ਹਾ ਕਰ ਦਿੱਤਾ ਤੇ ਕਿਹਾ ਕਿ ਜੋ ਸੱਚ ਨਾਲ ਪਿਆਰ ਕਰਦਾ ਹੈ, ਉਹਦਾ ਚੌਂਕਾ ਵੀ ਹਮੇਸ਼ਾ ਸੁੱਚਾ ਹੁੰਦਾ ਹੈ। ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਜਿੱਥੇ ਨੀਚ ਸਮਾਲੀਅਨ, ਤਿੱਥੇ ਨਦਰ ਤੇਰੀ ਬਖਸ਼ੀਸ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਵੱਲੋਂ ਸਿੱਖੀ ਨੂੰ ਬਖਸ਼ੇ ਤਿੰਨ ਮੂਲ ਸਿਧਾਂਤਾਂ, ਕਿਰਤ ਕਰੋ, ਵੰਡ ਛਕੋ, ਨਾਮ ਜਪੋ ਵਿੱਚੋਂ ਧਰਮੀ, ਮਿਹਨਤੀ ਤੇ ਇਮਾਨਦਾਰੀ ਦੀ ਕਿਰਤ ਦਾ ਮੁਜੱਸਮਾ ਭਾਈ ਲਾਲੋ ਜੀ ਹੀ ਨਜ਼ਰ ਆਏ, ਜੋ ਧਰਮ ਦੀ ਕਿਰਤ ਕਰਦੇ, ਰੁੱਖੀ ਸੁੱਖੀ ਖਾ ਕੇ ਅਕਾਲ ਪੁਰਖ ਦਾ ਧੰਨਵਾਦ ਕਰਦੇ। ਬਹੁਤੇ ਲੋਕ ਜੋ ਹਾਕਮ ਸੀ ਜਾਂ ਧਾਰਮਿਕ ਆਗੂ ਸੀ, ਪਰਜਾ ਦੀ ਲੁੱਟ ਖਸੁੱਟ ਕਰਦੇ, ਜਿਸ ਨਾਲ ਗਰੀਬ ਜਨਤਾ ਨਿਤ ਨਵੀਆਂ ਵਗਾਰਾਂ ਤੇ ਜ਼ੁਲਮ ਦੀ ਚੱਕੀ ਦੇ ਵਿੱਚ ਪਿਸ ਰਹੀ ਸੀ। ਬ੍ਰਾਹਮਣ, ਪੰਡਤ, ਮੌਲਵੀ, ਕਾਜੀ ਅਨੇਕ ਤਰ੍ਹਾਂ ਦੇ ਕਰਮ ਕਾਂਡਾਂ ਨੂੰ ਆਮ ਜਨਤਾ ਤੇ ਥੋਪ ਕੇ ਉਹਨਾਂ ਤੋਂ ਜ਼ਬਰਦਸਤੀ ਦਾਨ ਵਸੂਲ ਕਰਦੇ। ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਜਨਤਾ ਨੂੰ ਇਹਨਾਂ ਜ਼ੁਲਮਾਂ ਤੋਂ ਬਚਾਉਣਾ ਚਾਹੁੰਦੇ ਸਨ। ਭਾਈ ਲਾਲੋ ਦੀ ਆਤਮਾ ਵਿੱਚ ਉਹਨਾਂ ਨੇ ਪਵਿੱਤਰ ਸਬਰ, ਨਿਡਰਤਾ, ਪਵਿੱਤਰਤਾ ਦੀ ਝਲਕ ਦੇਖ ਲਈ, ਜੋ ਉਹਨਾਂ ਦੇ ਜਾਣ ਤੋਂ ਬਾਅਦ ਇਸ ਕੰਮ ਨੂੰ ਬਾਖੂਬੀ ਨਿਭਾ ਸਕਦੇ ਸੀ। ਜਾਂ ਕਹਿ ਲਓ ਕਿ ਇਸ ਲੜੀ ਨੂੰ, ਸਤਸੰਗ ਦੀ ਲੜੀ ਨੂੰ ਅੱਗੇ ਤੋਰ ਸਕਦੇ ਸਨ। ਉਹ ਕਈ ਦਿਨ ਉਹਨਾਂ ਦੇ ਘਰ ਰਹਿੰਦੇ ਤੇ ਨੀਵੀਆਂ ਜਾਤੀਆਂ ਚੋਂ ਹੀਨ ਭਾਵਨਾ ਕੱਢਣ ਲਈ ਉਹਨਾਂ ਨੂੰ ਉਪਦੇਸ਼ ਦਿੰਦੇ। ਇਹ ਕਰਦੇ ਕਰਦੇ ਇੱਕ ਦਿਨ ਭਾਈ ਲਾਲੋ ਦਾ ਘਰ ਧਰਮਸਾਲ ਤੇ ਨਾਮਦਾਨ ਤੇ ਆਤਮ ਕਲਿਆਣ ਦਾ ਇੱਕ ਵੱਡਾ ਕੇਂਦਰ ਬਣ ਗਿਆ, ਜਿਸ ਦਾ ਮੁਖੀ ਬਣਿਆ ਭਾਈ ਲਾਲੋ ਜੀ।
ਸੈਦਪੁਰ ਦਾ ਇੱਕ ਰਾਈਸ ਮਲਕ ਭਾਗੋ, ਜਿਸ ਨੇ ਆਪਣੇ ਮਾਪਿਆਂ ਦਾ ਸਰਾਧ ਕੀਤਾ, ਸਾਰੇ ਪਿੰਡ ਨੂੰ ਰੋਟੀ ਬੁਲਾਇਆ, ਗੁਰੂ ਨਾਨਕ ਸਾਹਿਬ ਨੂੰ ਵੀ ਸੱਦਾ ਦਿੱਤਾ, ਪਰ ਗੁਰੂ ਨਾਨਕ ਸਾਹਿਬ ਨਹੀਂ ਗਏ। ਮਲਕ ਭਾਗੋ ਨੂੰ ਆਪਣੀ ਹੇਠੀ ਮਹਿਸੂਸ ਹੋਈ। ਪੁੱਛਣ ਵਾਸਤੇ ਗੁਰੂ ਸਾਹਿਬ ਕੋਲ ਖੁਦ ਭਾਈ ਲਾਲੋ ਦੇ ਘਰ ਆਇਆ। ਕਹਿਣ ਲੱਗਾ, ਇੱਥੇ ਆਪ ਸੁੱਕੀਆਂ ਰੋਟੀਆਂ ਖਾਂਦੇ ਹੋ, ਅਸੀਂ ਮਾਲ ਪੂੜਿਆਂ ਦੇ ਕਈ ਤਰ੍ਹਾਂ ਦੇ ਪਕਵਾਨ ਬਣਾਏ ਹੋਏ ਨੇ, ਤੁਸੀਂ ਸਾਡੇ ਵੱਲ ਕਿਉਂ ਨਹੀਂ ਆਏ 36 ਪ੍ਰਕਾਰ ਦਾ ਭੋਜਨ ਛਕਣ ਵਾਸਤੇ? ਗੁਰੂ ਜੀ ਨੇ ਉਸ ਨੂੰ ਦੱਸਿਆ ਕਿ ਭਾਈ ਲਾਲੋ ਇੱਕ ਸੱਚਾ ਸੁੱਚਾ ਤੇ ਭਲਾ ਮਨੁੱਖ ਹੈ, ਉਹਦੀ ਕਮਾਈ ਧਰਮ ਤੇ ਸੱਚ ਦੀ ਕਮਾਈ ਹੈ, ਪਰ ਲਾਲੋ ਦੇ ਘਰ ਦੀ ਰੋਟੀ ਖਾ ਕੇ ਮੇਰਾ ਮਨ ਸ਼ਾਂਤ ਰਹੇਗਾ, ਮੈਂ ਪਰਮਾਤਮਾ ਦੀ ਭਗਤੀ ਵਿੱਚ ਮਨ ਜੋੜ ਸਕਾਂਗਾ। ਰਹੀ ਗੱਲ ਤੁਹਾਡੇ ਮਾਲ ਪੂੜਿਆਂ ਦੀ, ਜਬਰਨ ਧੋਖੇ ਫਰੇਬਾਂ ਤੇ ਛਲ ਕਪਟ ਨਾਲ ਇਕੱਤਰ ਕੀਤੀ ਮਾਇਆ ਤੋਂ, ਇਕੱਤਰ ਕੀਤੇ ਰਸਦਾਂ ਤੋਂ ਤਿਆਰ ਹੋਇਆ ਪਕਵਾਨ ਭਲੇ ਹੀ ਸੁੰਦਰ ਲਪਟਾਂ ਛੱਡਦਾ ਹੋਏ, ਪਰ ਇਸ ਵਿੱਚ ਸਾਨੂੰ ਗਰੀਬਾਂ ਦਾ ਖੂਨ ਝਲਕਦਾ ਨਜ਼ਰ ਆਉਂਦਾ ਹੈ। ਗੁਰੂ ਨਾਨਕ ਦੇਵ ਜੀ ਦੇ ਰੂਹਾਨੀ ਸ਼ਬਦੀ ਬਾਣ ਮਲਕ ਭਾਗੋ ਦੀ ਹੰਕਾਰੀ ਬਿਰਤੀ ਨੂੰ ਚੀਰ ਗਏ। ਉਹਦੇ ਦਿਮਾਗ ਦੇ ਦਰਵਾਜ਼ੇ ਖੁੱਲ੍ਹ ਗਏ ਤੇ ਗੁਰੂ ਦੇ ਚਰਨਾਂ ਤੇ ਢਹਿ ਪਿਆ। ਉਸ ਨੇ ਆਪਣਾ ਸਭ ਕੀਮਤੀ ਸਮਾਨ ਜੋ ਗਰੀਬਾਂ ਦੀ ਲੁੱਟ ਖਸੁੱਟ ਕਰਕੇ ਇਕੱਠਾ ਕੀਤਾ ਹੋਇਆ ਸੀ, ਗਰੀਬਾਂ ਦੇ ਵਿੱਚ ਵੰਡ ਦਿੱਤਾ ਤੇ ਅੱਗੋਂ ਲਈ ਸਿੱਧੇ ਰਸਤੇ ਪੈ ਗਿਆ। ਇਹ ਗੁਰੂ ਸਾਹਿਬ ਦਾ ਲਾਲੋ ਦੀ ਸੱਚੀ ਸੁੱਚੀ ਕਿਰਤ ਨੂੰ ਵਡਿਆਉਣ ਤੇ ਗਰੀਬ ਜਨਤਾ ਨੂੰ ਹਾਕਮ ਸ਼੍ਰੇਣੀ ਦੇ ਜ਼ੁਲਮਾਂ ਤੋਂ ਬਚਾਉਣ ਦਾ ਤਰੀਕਾ ਸੀ। ਗੁਰੂ ਨਾਨਕ ਸਾਹਿਬ ਜੀ ਬਾਬਰ ਦੇ ਹਿੰਦੁਸਤਾਨ ਤੇ ਹਮਲਾ ਕਰਨ ਦੀ ਖਬਰ ਮਿਲ ਚੁੱਕੀ ਸੀ। ਉਹਨਾਂ ਨੇ ਭਾਈ ਲਾਲੋ ਨੂੰ ਆਉਣ ਵਾਲੇ ਹਾਲਾਤਾਂ ਲਈ ਅਗਾਹ ਕੀਤਾ ਤੇ ਬਾਬਰ ਬਾਰੇ ਬਹੁਤ ਕੁਝ ਸਮਝਾਇਆ। ਉਹਨਾਂ ਨੇ ਕਿਹਾ ਕਿ ਮਨੁੱਖਾਂ ਦੇ ਸਰੀਰ ਦੇ ਟੋਟੇ ਗਲੀਆਂ ਵਿੱਚ ਰੁਲਣਗੇ, ਜਿਸ ਨੂੰ ਹਿੰਦੂ ਕਦੀ ਭੁੱਲ ਨਹੀਂ ਸਕੇਗਾ। 1521 ਵਿੱਚ ਏਮਨਾਬਾਦ ਵਿੱਚ ਬਾਬਰ ਤੇ ਬਾਬੇ ਨਾਨਕ ਦੀ ਟੱਕਰ ਹੋਈ। ਬਾਬੇ ਨਾਨਕ ਨੇ ਬਾਬਰ ਦੇ ਜ਼ੁਲਮੀ ਤੇ ਤਾਨਾਸ਼ਾਹੀ ਦੇ ਖਿਲਾਫ ਬੇਖੌਫ ਹੋ ਕੇ ਤੇ ਬੇਧੜਕ ਹੋ ਕੇ ਆਵਾਜ਼ ਉਠਾਈ। ਬਾਬਰ ਨੂੰ ਮੂੰਹ ਤੇ ਜਾਬਰ ਕਿਹਾ, ਰਾਜਿਆਂ ਨੂੰ ਸ਼ੀਂਹ ਤੇ ਮੁਕੱਦਮਾਂ ਨੂੰ ਕੁੱਤੇ ਕਿਹਾ। ਗੁਰੂ ਨਾਨਕ ਸਾਹਿਬ ਨੇ ਜਦ ਬਾਬਰ ਦੀ ਫੌਜ ਲੁੱਟ ਖਸੁੱਟ ਕਰਕੇ ਦਹਿਸ਼ਤ ਫੈਲਾਉਣ ਲਈ ਬੇਕਸੂਰ ਲੋਕਾਂ ਦਾ ਕਤਲੇਆਮ ਕਰ ਰਹੀ ਸੀ, ਤਾਂ ਬੇਖੌਫ ਬੇਝਿਜਕ ਹੋ ਕੇ ਲਾਲੋ ਨੂੰ ਸੰਬੋਧਨ ਕਰਕੇ ਬਾਬਰ ਨੂੰ ਵੰਗਾਰ ਕੇ ਆਖਿਆ, ਪਾਪ ਦੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ।
ਸ਼ਰਮ ਧਰਮ ਦੋਏ ਛੱਪ ਖਲੋਏ, ਕੂੜ ਫਿਰੇ ਪ੍ਰਧਾਨ ਵੇ ਲਾਲੋ। ਗੁਰੂ ਨਾਨਕ ਜੀ ਨੇ ਪਰਜਾ ਤੇ ਹੁੰਦੇ ਜ਼ੁਲਮ ਦੇਖ ਕੇ ਰੱਬ ਅੱਗੇ ਸ਼ਿਕਾਇਤ ਕੀਤੀ। ਖੁਰਾਸਾਨ ਖਸਮਾਨਾ ਕੀਆ ਹਿੰਦੁਸਤਾਨ ਡਰਾਇਆ, ਆਪੇ ਦੋਸ਼ ਨਾ ਦੇਈ ਕਰਤਾ ਜਮ ਕਰ ਮੋਲ ਚੜ੍ਹਾਇਆ। ਏਤੀ ਮਾਰ ਪਈ ਕੁਰਲਾਣੇ, ਤੈਂ ਕੀ ਦਰਦ ਨਾ ਆਇਆ। ਬਾਬਰ ਵਕਤ ਸ਼ਹਿਜ਼ਾਦੀਆਂ ਦੀਆਂ ਲਾਸ਼ਾਂ ਸੜਕਾਂ ਤੇ ਰੁਲੀਆਂ। ਹਿੰਦੁਸਤਾਨ ਦੀ ਅਣਖ ਮਿੱਟੀ ਵਿੱਚ ਮਿਲ ਗਈ। ਬਾਬਰ ਵੱਲੋਂ ਸੈਦਪੁਰ ਏਮਨਾਬਾਦ ਦੀ ਜੇਲ੍ਹ ਵਿੱਚ ਪਾਏ ਪੀਰਾਂ ਫਕੀਰਾਂ ਦੇ ਨਾਲ ਭਾਈ ਲਾਲੋ, ਭਾਈ ਮਰਦਾਨਾ ਤੇ ਗੁਰੂ ਨਾਨਕ ਸਾਹਿਬ ਵੀ ਸਨ। ਪਰ ਜਦ ਉਸ ਨੂੰ ਇਹ ਇਲਾਹੀ ਨੂਰ ਬਾਰੇ ਪਤਾ ਚੱਲਿਆ, ਇਹਨਾਂ ਦੀ ਰਬਾਬ ਦੀ ਆਵਾਜ਼ ਤੇ ਸ਼ਬਦ ਸੁਣਿਆ ਤੇ ਕੰਬ ਗਿਆ। ਬਾਬਰ ਆਪ ਨੰਗੇ ਪੈਰੀਂ ਉਹਨਾਂ ਦੇ ਦਰਸ਼ਨ ਕਰਨ ਜੇਲ੍ਹ ਵਿੱਚ ਆਇਆ ਤੇ ਤੁਰੰਤ ਰਿਹਾਅ ਕਰਨ ਦੇ ਹੁਕਮ ਦੇ ਦਿੱਤੇ, ਕਿਉਂਕਿ ਜਿਸ ਵੇਲੇ ਗੁਰੂ ਨਾਨਕ ਸਾਹਿਬ, ਮਰਦਾਨਾ ਤੇ ਲਾਲੋ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਪਿਆਰਿਓ, ਜਿਹੜੀ ਪੰਡ ਗੁਰੂ ਨਾਨਕ ਸਾਹਿਬ ਦੇ ਸਿਰ ਤੇ ਉਠਾਈ ਸੀ, ਚੁਕਾਈ ਸੀ, ਉਹ ਸਿਰ ਤੋਂ 1 ਫੁੱਟ ਉੱਚੀ ਉੱਠਦੀ ਨਜ਼ਰ ਆਉਂਦੀ ਸੀ। ਔਰ ਇਹ ਗੱਲਾਂ ਬਾਬਰ ਨੂੰ ਉਸ ਦੇ ਹੁਕਮਰਾਨਾਂ ਨੇ, ਉਸ ਦੇ ਏਲਚੀਆਂ ਨੇ ਜਾ ਕੇ ਦੱਸੀਆਂ, ਜਿਸ ਕਰਕੇ ਉਹ ਜੇਲ੍ਹ ਦੇ ਵਿੱਚ ਗੇੜਾ ਮਾਰਨ ਆਇਆ, ਜਿੱਥੇ ਚੱਕੀਆਂ ਪੀਸ ਰਹੀਆਂ ਸਨ। ਹਰ ਇੱਕ ਨੂੰ ਦਾਣੇ ਦਿੱਤੇ ਸੀ ਚੱਕੀਆਂ ਪੀਹਣ ਵਾਸਤੇ। ਹੁਣ ਭਾਈ ਮਰਦਾਨਾ ਜੀ, ਭਾਈ ਲਾਲੋ ਤੇ ਗੁਰੂ ਨਾਨਕ ਸਾਹਿਬ ਦੀਆਂ ਚੱਕੀਆਂ ਬਗੈਰ ਗੇੜਨ ਤੋਂ ਚੱਲ ਰਹੀਆਂ ਸਨ। ਇਹ ਵੇਖ ਕੇ ਜਦੋਂ ਹੈਰਾਨ ਹੋਇਆ ਤੇ ਚਰਨਾਂ ਤੇ ਆਣ ਕੇ ਢਹਿ ਪਿਆ ਪਿਆਰਿਓ, ਤੇ ਤੁਰੰਤ ਰਿਹਾਅ ਕਰਨ ਦੇ ਹੁਕਮ ਦਿੱਤੇ ਤੇ ਗਲਤੀ ਦੀ ਮਾਫੀ ਮੰਗੀ। ਗੁਰੂ ਸਾਹਿਬਾਨ ਦੇ ਸਮਝਾਉਣ ਤੇ ਸਾਰੇ ਕੈਦੀਆਂ ਨੂੰ ਛੱਡ ਦਿੱਤਾ ਗਿਆ। ਕਤਲੇ-ਆਮ ਬੰਦ ਕਰਵਾ ਦਿੱਤਾ ਗਿਆ। ਕਤਲੇ-ਆਮ ਤਾਂ ਬੰਦ ਹੋ ਗਿਆ, ਪਰ ਇਸ ਤੋਂ ਬਾਅਦ ਗੁਰੂ ਸਾਹਿਬ ਨੇ ਤੇ ਹਕੂਮਤ ਦੀ ਟੱਕਰ ਦਾ ਲੰਬਾ ਦੌਰ ਸ਼ੁਰੂ ਹੋ ਗਿਆ। ਭਾਈ ਲਾਲੋ ਗੁਰੂ ਸਾਹਿਬ ਨਾਲ ਰਹਿੰਦਿਆਂ ਉਹਨਾਂ ਦੀ ਮਿਹਰ ਸਦਕਾ ਉੱਚੇ ਜੀਵਨ ਵਾਲਾ ਸਿੱਖ ਬਣ ਗਿਆ। ਉਸ ਦੀ ਪਤਨੀ ਵੀ ਸੰਗਤ ਦੀ ਤਨੋਂ ਮਨੋਂ ਸੇਵਾ ਕਰਦੀ। ਇੱਥੇ ਗੁਰੂ ਸਾਹਿਬ ਕਾਫੀ ਸਮਾਂ ਟਿਕੇ। ਅੰਤ ਨੂੰ ਸਿੱਖੀ ਪ੍ਰਚਾਰ ਤੇ ਪ੍ਰਸਾਰ ਦੀ ਸੇਵਾ ਲਈ ਭਾਈ ਲਾਲੋ ਨੂੰ ਬਖਸ਼ਿਸ਼ ਕਰਕੇ ਆਪ ਜਗਤ ਉਧਾਰ ਲਈ ਅੱਗੇ ਚੱਲ ਪਏ।
ਇਸ ਸਿਦਕੀ ਸਿੱਖ ਨੇ ਨਾਮ ਜਪਦਿਆਂ, ਸਿਮਰਨ ਕਰਦਿਆਂ ਤੇ ਕਿਰਤ ਕਰਦਿਆਂ ਰੱਜ ਕੇ ਸਾਧ ਸੰਗਤ ਦੀ ਸੇਵਾ ਕੀਤੀ, ਜਿਸ ਲਈ ਸਾਰਾ ਸਿੱਖ ਜਗਤ ਇਹਨਾਂ ਦਾ ਕਰਜ਼ਦਾਰ ਹੈ। ਇਹਨਾਂ ਦਾ ਅਕੱਥ ਅਕਾਲ ਪੁਰਖ ਤੋਂ ਬੁਲਾਵਾ ਆਇਆ, ਇਹ ਤੋਂ ਸਾਡਾ ਇਤਿਹਾਸ ਬੇਖਬਰ ਹੈ, ਖੋਜ ਕਰਨ ਦੀ ਲੋੜ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਭ ਤੋਂ ਪਹਿਲਾਂ ਭਾਈ ਲਾਲੋ ਜੀ ਪਾਸ ਗਏ। ਭਾਈ ਲਾਲੋ ਜੀ ਗੁਰੂ ਜੀ ਦੀ ਉਮਰ ਤੋਂ ਤਕਰੀਬਨ 17 ਕੁ ਸਾਲ ਵੱਡੇ ਸਨ। ਹਰ ਇੱਕ ਦੇ ਕੰਮ ਆਉਣ ਵਾਲੇ ਤੇ ਪ੍ਰਮਾਤਮਾ ਨੂੰ ਹਰ ਵੇਲੇ ਯਾਦ ਰੱਖਦੇ ਸਨ। ਲੱਕੜੀ ਦੇ ਕੰਮ ਦੇ ਮਾਹਿਰ ਸਨ, ਹਕੀਮੀ ਦਾ ਵੀ ਥੋੜ੍ਹਾ ਬਹੁਤ ਸ਼ੌਂਕ ਸੀ। ਆਪਣੇ ਲੱਕੜੀ ਦੇ ਕੰਮ ਤੋਂ ਜੋ ਕਮਾਈ ਹੁੰਦੀ, ਉਸ ਨਾਲ ਲੋਕਾਂ ਦਾ ਦਵਾ ਦਾਰੂ ਮੁਫਤ ਕਰ ਦਿੰਦੇ। ਇਸ ਤਰ੍ਹਾਂ ਮਨੁੱਖਤਾ ਦੀ ਸੇਵਾ ਕਰਨਾ ਆਪ ਦਾ ਨਿਯਮ ਬਣ ਗਿਆ। ਇਸ ਦੇ ਨਾਲ ਹੀ ਆਪ ਨੇ ਘਰ ਦੇ ਵਿਹੜੇ 'ਚ ਖੂਹੀ ਬਣਾਈ ਹੋਈ ਸੀ, ਜਿਸ ਦੇ ਠੰਡੇ ਮਿੱਠੇ ਪਾਣੀ ਨਾਲ ਹਰ ਆਏ ਗਏ ਦੀ ਪਿਆਸ ਬੁਝਦੀ ਸੀ। ਕਹਿੰਦੇ ਨੇ ਅੱਜ ਵੀ ਇਸ ਖੂਹੀ ਦਾ ਜਲ ਇੱਕ ਅਕਸੀਰ ਦੀ ਤਰ੍ਹਾਂ ਹੈ। ਜੋ ਵੀ ਰੋਗੀ ਇਸ ਦੇ ਜਲ ਨੂੰ ਛਕਦਾ ਹੈ, ਇਸ ਨਾਲ ਇਸ਼ਨਾਨ ਕਰਦਾ ਹੈ, ਉਹਦੇ ਕਈ ਰੋਗ ਕੱਟੇ ਜਾਂਦੇ ਨੇ। ਇਸ ਤਰ੍ਹਾਂ ਆਪ ਜੀ ਆਪਣੇ ਇਲਾਕੇ 'ਚ ਬਹੁਤ ਹਰਮਨ ਪਿਆਰੇ ਸਨ। ਹਰ ਕੋਈ ਆਪ ਜੀ ਦੀ ਉਸਤਤ ਕਰਦਾ ਸੀ। ਤਈਏ ਤਾਪ, ਜਿਸ ਨੂੰ ਅੱਜ ਕੱਲ੍ਹ ਅਸੀਂ ਟਾਈਫਾਇਡ ਬੁਖਾਰ ਕਹਿੰਦੇ ਹਾਂ, ਦੀ ਦਵਾਈ ਆਪ ਜੀ ਇੰਨੇ ਮਸ਼ਹੂਰ ਸਨ। ਕਹਿੰਦੇ ਸਨ ਕਿ ਤਈਆ ਤਾਪ ਆਪ ਜੀ ਦਾ ਨਾਮ ਸੁਣ ਕੇ ਹੀ ਭੱਜ ਜਾਂਦਾ ਹੈ। ਜਦੋਂ 1507 ਨੂੰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੁਲਤਾਨਪੁਰ ਲੋਧੀ ਤੋਂ ਭਾਈ ਮਰਦਾਨੇ ਨੂੰ ਨਾਲ ਲੈ ਕੇ ਸੈਦਪੁਰ ਐਮਨਾਬਾਦ ਲਾਲੋ ਜੀ ਪਾਸ ਪਹੁੰਚੇ, ਤਾਂ ਉਹਨਾਂ ਨੇ ਭਾਈ ਜੀ ਪਾਸ 22 ਦਿਨ ਨਿਵਾਸ ਕੀਤਾ। ਇਹ 22 ਦਿਨ ਹੀ ਲਾਲੋ ਜੀ ਨੇ ਗੁਰੂ ਜੀ ਦੇ ਆਰਾਮ ਲਈ ਹਰ ਰੋਜ਼ ਨਵੀਂ ਮੰਜੀ ਤਿਆਰ ਕੀਤੀ ਤੇ ਗੁਰੂ ਜੀ ਨੇ ਇਹਨਾਂ ਮੰਜੀਆਂ ਤੇ ਵਿਸ਼ਰਾਮ ਕੀਤਾ। ਇਹ ਆਪਣੇ ਜਗਤ ਗੁਰੂ ਦੇ ਪਿਆਰ ਤੇ ਸਤਿਕਾਰ ਦੀ ਇਹ ਅਨੋਖੀ ਦਾਸਤਾਨ ਹੈ, ਜਿਸ ਦੀ ਮਿਸਾਲ ਦੁਨੀਆ ਵਿੱਚ ਨਹੀਂ ਮਿਲਦੀ। ਇਹੀ 22 ਮੰਜੀਆਂ ਬਾਅਦ ਵਿੱਚ ਸੈਦਪੁਰ ਤੋਂ ਕਰਤਾਰਪੁਰ, ਖਡੂਰ ਸਾਹਿਬ ਤੇ ਫਿਰ ਗੋਇੰਦਵਾਲ ਸਾਹਿਬ ਤੱਕ ਪਹੁੰਚੀਆਂ। ਤਾਂ ਇੱਥੋਂ ਗੁਰੂ ਅਮਰਦਾਸ ਜੀ ਨੇ ਇਹਨਾਂ 22 ਮੰਜੀਆਂ ਤੋਂ ਸਿੱਖ ਧਰਮ ਦੇ ਪ੍ਰਚਾਰ ਲਈ 22 ਪ੍ਰਚਾਰਕ ਥਾਪੇ। ਇਹਨਾਂ ਵਿੱਚੋਂ ਇੱਕ ਮੰਜੀ ਕਹਿੰਦੇ ਹਨ ਕਿ ਅੱਜ ਵੀ ਪਟਿਆਲੇ ਲਾਗੇ ਬਹਾਦਰਗੜ੍ਹ ਵਾਲੇ ਪਾਸੇ ਪਿੰਡ ਸ਼ਮਸ਼ਪੁਰ ਵਿੱਚ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਏਮਨਾਬਾਦ ਵਿੱਚ 22 ਦਿਨ ਭਾਈ ਲਾਲੋ ਦੇ ਘਰ ਨਿਵਾਸ ਦੌਰਾਨ ਉੱਥੋਂ ਦੇ ਹਾਕਮ ਜਾਬਰ ਖਾਨ ਮਲਕ ਭਾਗੋ ਦਾ ਅਹਿਲਕਾਰ ਸੀ, ਜੋ ਕਿ ਹਕੂਮਤ ਦੇ ਨਸ਼ੇ 'ਚ ਬਹੁਤ ਜ਼ੁਲਮ ਤੇ ਜ਼ਬਰ ਕਰਕੇ ਧਨ ਦੌਲਤ ਇਕੱਠੀ ਕਰਦਾ ਸੀ। ਉਸ ਦਾ ਲੜਕਾ ਜਗਜੀਵਨ ਮਲਕ ਆਪਣੇ ਪਿਓ ਤੋਂ ਵੀ ਚਾਰ ਕਦਮ ਅੱਗੇ ਸੀ।
ਇਹ ਪੂਰਾ ਅਯਾਸ਼ ਤੇ ਪਿੰਡ ਦੀ ਕਿਸੇ ਧੀ ਭੈਣ ਨੂੰ ਨਹੀਂ ਸੀ ਬਖਸ਼ਦਾ। ਉੱਥੋਂ ਦੇ ਖੁਸ਼ਹਾਲੇ ਦੀ ਧੀ ਹੁਕਮੀ ਭਰ ਜਵਾਨ ਤੇ ਸੁੰਦਰ ਸੀ। ਮਲਕ ਦਾ ਮੁੰਡਾ ਜਬਰੀ ਚੁੱਕ ਕੇ ਲੈ ਗਿਆ ਅਤੇ ਉਸ ਨਾਲ ਬਦਫੈਲੀ ਕਰਨੀ ਚਾਹੀ, ਪਰ ਉਹਦੇ ਚੁੰਗਲ ਵਿੱਚੋਂ ਬਚ ਕੇ ਹਵੇਲੀ ਦੀ ਦੀਵਾਰ ਤੋਂ ਬਾਹਰ ਛਾਲ ਮਾਰ ਕੇ ਮਰ ਗਈ। ਸਾਰੇ ਇਲਾਕੇ ਵਿੱਚ ਰੌਲਾ ਪੈ ਗਿਆ ਕਿ ਮਲਕ ਦੀ ਹਵੇਲੀ ਤੋਂ ਹੁਕਮੀ ਨਾਂ ਦੀ ਮੁਟਿਆਰ ਡਿੱਗ ਕੇ ਮਰ ਗਈ। ਉਹਦੇ ਮਾਮੇ ਰੋ ਰੋ ਸ਼ੁਦਾਈ ਹੋ ਗਏ ਮਾਪੇ। ਉਹਨਾਂ ਦਾ ਧੀ ਦੇ ਵੈਰਾਗ ਵਿੱਚ ਦਿਮਾਗੀ ਸੰਤੁਲਨ ਵਿਗੜ ਗਿਆ। ਉਹਦਾ ਪਿਤਾ ਹਰ ਮਿਲਣ ਵਾਲੇ ਨੂੰ ਕਹਿਣ ਲੱਗ ਪਿਆ ਕਿ ਮਲਕ ਦੇ ਮਹਿਲਾਂ ਵਿੱਚ ਭੂਤ ਤੇ ਚੜੇਲਾਂ ਵਸਦੀਆਂ ਨੇ। ਇੱਥੇ ਲੋਕਾਂ ਨੂੰ ਮਾਰ ਕੇ ਉਹਨਾਂ ਦਾ ਖੂਨ ਪੀਤਾ ਜਾਂਦਾ ਹੈ, ਹੱਡੀਆਂ ਚੱਬੀਆਂ ਜਾਂਦੀਆਂ। ਲੋਕੋ, ਇਸ ਹਵੇਲੀ ਤੋਂ ਬਚ ਕੇ ਰਿਹਾ ਜੇ। ਹੁਕਮੀ ਦੀ ਮਾਂ ਵੀ ਉਸ ਨੂੰ ਬਦ ਅਸੀਸਾਂ ਦੇ ਰਹੀ ਸੀ, ਕਹਿ ਰਹੀ ਸੀ, ਮੇਰੀ ਧੀ ਨੂੰ ਮਾਰਨ ਵਾਲਿਆ, ਤੈਨੂੰ ਮਿਰਗੀ ਪਵੇ, ਤੂੰ ਤੜਫ ਤੜਫ ਕੇ ਮਰੇ। ਰੱਬ ਦਾ ਭਾਣਾ ਐਸਾ ਹੋਇਆ, ਉਸ ਦੀ ਫਰਿਆਦ ਸੁਣੀ ਗਈ। ਮਲਕ ਦੇ ਮੁੰਡੇ ਨੂੰ ਦੰਦਲਾਂ ਪੈਣੀਆਂ ਸ਼ੁਰੂ ਹੋ ਗਈਆਂ। ਇਲਾਕੇ ਦੇ ਨਾਮੀ ਗ੍ਰਾਮੀ ਵੈਦ ਹਕੀਮ ਸੱਦੇ, ਪਰ ਸਭ ਵਿਅਰਥ। ਫਿਰ ਉੱਥੋਂ ਦੇ ਪੰਡਤਾਂ ਤੇ ਜੋਤਸ਼ੀਆਂ ਨੂੰ ਸੱਦਿਆ। ਪੰਡਤਾਂ ਤੇ ਜੋਤਸ਼ੀਆਂ ਨੇ ਆਪਣੇ ਹਿਸਾਬ ਲਾ ਕੇ ਦੱਸਿਆ, ਕਾਕੇ ਕੋਲੋਂ ਕੋਈ ਵੱਡਾ ਪਾਪ ਹੋ ਗਿਆ, ਇਸ ਲਈ ਭਾਰੀ ਕਸ਼ਟ ਹੈ। ਕਸ਼ਟ ਦੇ ਨਿਵਾਰਨ ਲਈ ਬਹੁਤ ਵੱਡਾ ਬ੍ਰਹਮ ਭੋਜ ਕੀਤਾ ਜਾਣਾ ਚਾਹੀਦਾ ਹੈ। ਬ੍ਰਹਮ ਭੋਜ ਲਈ ਇਲਾਕੇ ਦੇ ਸਾਰੇ ਲੋਕਾਂ, ਸਾਧੂ ਸੰਤਾਂ, ਫਕੀਰਾਂ ਨੂੰ ਸੱਦਾ ਦਿੱਤਾ ਜਾਵੇ। ਇਸ ਤਰ੍ਹਾਂ ਗੁਰੂ ਨਾਨਕ ਦੇਵ ਨੂੰ ਸੱਦਿਆ ਗਿਆ, ਜੋ ਗੁਰੂ ਜੀ ਨੇ ਭੋਜਨ ਖਾਣ ਤੋਂ ਇਨਕਾਰ ਕਰ ਦਿੱਤਾ। ਗੁਰੂ ਜੀ ਤਾਂ ਦਸਾਂ ਨਹੁੰਆਂ ਦੀ ਸੱਚੀ ਸੁੱਚੀ ਕਿਰਤ ਕਮਾਈ ਵਿੱਚੋਂ ਹੀ ਖਾਣਾ ਖਾਂਦੇ ਸਨ। ਕੋਈ ਕਿਸੇ ਦਾ ਹੱਕ ਮਾਰ ਕੇ ਨਾ ਖਾਵੇ, ਉਹ ਭਲਾ ਬ੍ਰਹਮ ਭੋਜ ਨੂੰ ਕਿਵੇਂ ਸਵੀਕਾਰ ਕਰਦੇ? ਗੁਰੂ ਜੀ ਦੇ ਇਨਕਾਰ ਕਰਨ ਤੇ ਮਲਕ ਨੇ ਆਪਣੇ ਆਦਮੀਆਂ ਨੂੰ ਭੇਜਿਆ ਕਿ ਜਬਰੀ ਲੈ ਕੇ ਆਓ। ਮਲਕ ਨੇ ਇਨਕਾਰ ਦਾ ਕਾਰਨ ਜਾਣਨਾ ਚਾਹਿਆ। ਗੁਰੂ ਜੀ ਨੇ ਉਹਨੂੰ ਦੱਸਿਆ ਕਿ ਸਾਰੀ ਧਨ ਦੌਲਤ ਗਰੀਬਾਂ ਤੇ ਮਜ਼ਲੂਮਾਂ ਦਾ ਖੂਨ ਚੂਸ ਕੇ ਇਕੱਠੀ ਕੀਤੀ ਆ, ਅਸੀਂ ਅਜਿਹੀ ਕਮਾਈ ਦਾ ਭੋਜਨ ਨਹੀਂ ਛਕਦੇ। ਇਹ ਸੁਣ ਕੇ ਮਲਕ ਭਾਗੋ ਬਹੁਤ ਗੁੱਸੇ 'ਚ ਆਇਆ, ਕਹਿਣ ਲੱਗਾ ਕਿ ਕਿਵੇਂ ਹੋ ਸਕਦਾ, ਤੁਸੀਂ ਇਹਨੂੰ ਸਾਬਤ ਕਰੋ। ਗੁਰੂ ਜੀ ਨੇ ਉਸ ਦੇ ਬ੍ਰਹਮ ਭੋਜ ਤੇ ਖਾਣੇ ਇੱਕ ਹੱਥ ਫੜ ਕੇ ਦੂਜੇ ਹੱਥ 'ਚ ਭਾਈ ਲਾਲੋ ਦੇ ਘਰ ਦੀ ਕੋਦਲੇ ਦੀ ਰੋਟੀ ਮੰਗਾ ਕੇ ਫੜ ਕੇ ਨਿਚੋੜਿਆ ਤੇ ਮਲਕ ਭਾਗੋ ਦੇ ਖਾਣੇ 'ਚੋਂ ਖੂਨ ਤੇ ਭਾਈ ਲਾਲੋ ਦੀ ਰੋਟੀ ਦੇ ਵਿੱਚੋਂ, ਕੋਦਲੇ ਦੀ ਰੋਟੀ 'ਚੋਂ ਦੁੱਧ ਦੀ ਧਾਰਾ ਵਹਿ ਗਈ। ਇਹ ਦੇਖ ਕੇ ਹੈਰਾਨ ਰਹਿ ਗਏ ਤੇ ਮਲਕ ਭਾਗੋ ਦੀਆਂ ਅੱਖਾਂ ਖੁੱਲ੍ਹ ਗਈਆਂ, ਹੰਕਾਰ ਦਾ ਪਰਦਾ ਉਤਰ ਗਿਆ। ਗੁਰੂ ਜੀ ਦੇ ਚਰਨਾਂ ਤੇ ਢਹਿ ਪਿਆ, ਕਹਿਣ ਲੱਗਾ, ਕਿਰਪਾ ਕਰਕੇ ਉਸ ਦੇ ਪੁੱਤਰ ਦੇ ਕਸ਼ਟ ਨੂੰ ਵੀ ਦੂਰ ਕਰੋ। ਸਾਰੀ ਪਾਪ ਦੀ ਕਮਾਈ ਗਰੀਬਾਂ 'ਚ ਵਾਪਸ ਕਰ ਦੇ ਤੇ ਕਹਿ ਸਤ ਕਰਤਾਰ, ਸਾਰੇ ਮਾੜੇ ਕਰਮ ਬੰਦ ਕਰਕੇ ਵਾਹਿਗੁਰੂ ਦਾ ਜਾਪ ਕਰ। ਸਤ ਕਰਤਾਰ ਕਹਿ ਕੇ ਭਾਈ ਲਾਲੋ ਦੇ ਘਰ ਦੀ ਕੋਦਲੇ ਦੀ ਰੋਟੀ ਦਾ ਟੁਕੜਾ ਆਪਣੇ ਲੜਕੇ ਦੇ ਮੂੰਹ ਵਿੱਚ ਪਾਓ, ਇਸ ਤਰ੍ਹਾਂ ਉਹ ਹੁਣੇ ਠੀਕ ਹੋਣਾ ਸ਼ੁਰੂ ਹੋ ਜਾਏਗਾ। ਅੱਗੋਂ ਲਈ ਮਾੜੇ ਕੰਮਾਂ ਤੋਂ ਤੋਬਾ ਕਰ ਲਓ। ਗੁਰੂ ਜੀ ਨੇ ਮਲਕ ਭਾਗੋ ਜਿਹੇ ਇਨਸਾਨ ਨੂੰ ਨੇਕੀ ਤੇ ਬਦੀ ਦੀ ਕਮਾਈ ਦਾ ਫਰਕ ਸਮਝਾਇਆ।
ਭਾਈ ਲਾਲੋ ਦੀ ਕਮਾਈ ਦੀ ਪ੍ਰਸ਼ੰਸਾ ਕੀਤੀ। ਇਸ ਤਰ੍ਹਾਂ ਮਾਣ ਵੀ ਭਾਈ ਲਾਲੋ ਜੀ ਦੀ ਨੇਕ ਕਮਾਈ ਨੂੰ ਪ੍ਰਾਪਤ ਹੋਇਆ। ਭਾਈ ਲਾਲੋ ਜੀ ਦੀ ਇਕਲੌਤੀ ਬੀਬੀ, ਬੀਬੀ ਰੱਜੋ, ਜਿਸ ਦਾ ਵਿਆਹ ਗੁਰੂ ਨਾਨਕ ਦੇਵ ਜੀ ਦੀ ਦੂਸਰੀ ਉਦਾਸੀ 1517 ਦੇ ਸਮੇਂ, ਜਦੋਂ ਗੁਰੂ ਜੀ ਭਾਈ ਲਾਲੋ ਜੀ ਪਾਸ ਆਏ ਸਨ, ਹੋਇਆ ਦੱਸਿਆ ਜਾਂਦਾ ਹੈ। ਇਹ ਵਿਆਹ ਗੁਰੂ ਨਾਨਕ ਦੇਵ ਜੀ ਨੇ ਆਪ ਬਾਣੀ ਉਚਾਰਨ ਕਰਕੇ ਕੀਤਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ 351 ਰਾਗ ਆਸਾ ਮਹੱਲਾ ਪਹਿਲਾ ਵਜੋਂ ਦਰਜ ਹੈ। ਇਸ ਤਰ੍ਹਾਂ ਭਾਈ ਲਾਲੋ ਜੀ ਦੇ ਘਰੋਂ ਹੀ ਗੁਰਮਤਿ ਅਨੁਸਾਰ ਵਿਆਹ ਕਰਨ ਦੀ ਰੀਤੀ ਸ਼ੁਰੂ ਹੋਈ। ਇਹ ਕਿੱਡੀ ਮਾਣ ਤੇ ਸਤਿਕਾਰ ਵਾਲੀ ਗੱਲ ਹੈ। ਗੁਰੂ ਜੀ ਆਪਣੀ ਉਦਾਸੀ ਦਾ ਪ੍ਰਚਾਰ ਯਾਤਰਾ ਸ਼ੁਰੂ ਕਰਨ ਤੋਂ ਪਹਿਲਾਂ ਤੀਸਰੀ ਵਾਰ ਭਾਈ ਲਾਲੋ ਜੀ ਪਾਸ ਆਏ ਸਨ ਤੇ ਇਸ ਦੌਰਾਨ ਬਾਬਰ ਤੇ ਭਾਰਤ ਤੇ ਹਮਲਾ ਕਰਕੇ ਬਹੁਤ ਭਾਰੀ ਤਬਾਹੀ ਮਚਾਈ ਤੇ ਜ਼ੁਲਮ ਤੇ ਜ਼ਬਰ ਦੀ ਹਨੇਰੀ ਵਗਾਈ। ਇਹ ਮੰਜ਼ਰ ਗੁਰੂ ਜੀ ਨੇ ਆਪਣੇ ਅੱਖੀਂ ਵੇਖਿਆ, ਜਿਸ ਦਾ ਵਰਣਨ ਰੱਬੀ ਬਾਣੀ ਰਾਹੀਂ ਆਪਣੇ ਪਿਆਰੇ ਤੇ ਪਹਿਲੇ ਸਿੱਖ ਭਾਈ ਲਾਲੋ ਨੂੰ ਸੱਤ ਵਾਰ ਵੇ ਲਾਲੋ ਕਹਿ ਕੇ ਪੁਕਾਰਿਆ। ਇਹ ਸ਼ਬਦ ਸ੍ਰੀ ਗੁਰੂ ਨਾਨਕ ਗ੍ਰੰਥ ਸਾਹਿਬ ਜੀ ਦੇ ਪੰਨਾ 722-23 ਤੇ ਤਿਲੰਗ ਮਹੱਲਾ ਪਹਿਲਾ ਵਜੋਂ ਦਰਜ ਹੈ। ਗੁਰੂ ਜੀ ਵੱਲੋਂ ਆਪਣੀ ਬਾਣੀ ਵਿੱਚ ਆਪਣੇ ਕਿਸੇ ਪਿਆਰੇ ਨੂੰ ਸੱਤ ਵਾਰ ਨਾਮ ਲੈ ਕੇ ਪੁਕਾਰਨਾ ਵੀ ਭਾਈ ਲਾਲੋ ਜੀ ਦੇ ਹਿੱਸੇ ਹੈ। ਇਹ ਵੀ ਬਹੁਤ ਵੱਡੇ ਮਾਣ ਸਤਿਕਾਰ ਵਾਲੀ ਗੱਲ ਹੈ। ਭਾਈ ਲਾਲੋ ਜੀ ਆਪਣਾ ਬੁਢੇਪਾ ਬਤੀਤ ਕਰਨ ਲਈ ਆਪਣੀ ਇਕਲੌਤੀ ਬੇਟੀ ਦੇ ਸਹੁਰੇ ਪਿੰਡ ਤਤਲੇ, ਜ਼ਿਲ੍ਹਾ ਗੁਜਰਾਂਵਾਲਾ, ਪਾਕਿਸਤਾਨ ਆ ਗਏ। ਇੱਥੇ 1531 ਨੂੰ ਕਹਿੰਦੇ ਨੇ ਸੱਚਖੰਡ ਬਿਆਨਾ ਕੀਤਾ, ਪ੍ਰਭੂ ਦੇ ਚਰਨਾਂ ਵਿੱਚ ਜਾ ਬਿਰਾਜੇ। ਭਾਈ ਲਾਲੋ ਜੀ ਦੇ ਜੀਵਨ ਦੇ ਵਿਚਾਰ ਕਰਦਿਆਂ ਗੱਲਾਂ ਸਪਸ਼ਟ ਤੌਰ ਤੇ ਸਾਹਮਣੇ ਆਉਂਦੀਆਂ ਨੇ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਉਸ ਦੇ ਗ੍ਰਹਿਸਤੀ ਜੀਵਨ, ਨੇਕ ਕਿਰਤ ਕਮਾਈ, ਵੰਡ ਛਕਣਾ, ਦੁਖੀਆਂ ਦਾ ਦਵਾ ਦਾਰੂ ਕਰਨਾ, ਆਏ ਗਏ ਦੀ ਸੇਵਾ ਕਰਨੀ, ਵਾਹਿਗੁਰੂ ਦਾ ਨਾਮ ਆਦਿ ਜਪਣਾ ਨੂੰ ਪ੍ਰਵਾਨਗੀ ਦਿੱਤੀ ਤੇ ਬਾਕੀ ਸੰਸਾਰ ਦੇ ਜੀਵਾਂ ਨੂੰ ਇਸ ਤਰ੍ਹਾਂ ਜਿਉਣ ਦੀ ਸਿੱਖਿਆ ਦਿੱਤੀ। ਗੁਰੂ ਸਾਹਿਬ ਨੇ ਭਾਈ ਸਾਹਿਬ ਨੂੰ ਬਹੁਤ ਸਾਰੇ ਮਾਣ ਬਖਸ਼ਿਸ਼ ਕੀਤੇ, ਜਿਵੇਂ ਕਿ ਪ੍ਰਚਾਰ ਮਹਾਨ ਜਾਂ ਉਦਾਸੀਆਂ ਸ਼ੁਰੂ ਕਰਨ ਤੋਂ ਪਹਿਲਾਂ ਭਾਈ ਲਾਲੋ ਪਾਸ ਆਉਣਾ, ਪ੍ਰਚਾਰ ਸੰਬੰਧੀ ਵਿਚਾਰਾਂ ਕਰਨੀਆਂ, 11 ਮਹੀਨੇ ਨਿਵਾਸ ਉਹਨਾਂ ਦੇ ਕੋਲ ਕੀਤਾ। ਭਾਈ ਜੀ ਦੇ ਹੱਥੀਂ ਕੀਤੀ ਨੇਕ ਕਿਰਤ ਕਮਾਈ ਦੀ ਰੋਟੀ ਨੂੰ ਪ੍ਰਵਾਨ ਕਰਕੇ ਉਹਦੀ ਪ੍ਰਸ਼ੰਸਾ ਕਰਕੇ ਜਗਤ ਵਿੱਚ ਕਰਨੀ, ਉਹਨਾਂ ਦੀ ਬੇਟੀ ਦਾ ਵਿਆਹ ਕਰਕੇ ਗੁਰਮਤਿ ਦਾ ਵਿਆਹ ਦਾ ਚੱਲਣ ਸ਼ੁਰੂ ਕਰਨਾ, ਗੁਰੂ ਅਮਰਦਾਸ ਜੀ ਵੱਲੋਂ ਭਾਈ ਸਾਹਿਬ ਦੀਆਂ ਬਣਾਈਆਂ ਮੰਜੀਆਂ ਨੂੰ ਪ੍ਰਚਾਰਕ ਤੌਰ ਤੇ ਸਥਾਪਿਤ ਕਰਨਾ, ਇਹ ਮਾਣ ਬਖਸ਼ਿਸ਼ ਕੀਤੇ। ਜਦੋਂ ਪਹਿਲੇ ਦਿਨ ਭਾਈ ਲਾਲੋ ਨੇ ਕੋਧਰੇ ਦੀ ਰੋਟੀ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨਾ ਨੂੰ ਖਾਣ ਲਈ ਦਿੱਤੀ, ਤਾਂ ਭਾਈ ਮਰਦਾਨਾ ਜੀ ਨੇ ਰੋਟੀ ਖਾਣ ਤੋਂ ਨਾਂਹ ਕਰ ਦਿੱਤੀ, ਤਾਂ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਨੂੰ ਕਿਹਾ, ਜ਼ਿਆਦਾ ਨਹੀਂ ਤਾਂ ਇੱਕ ਰੋਟੀ ਖਾ ਲਵੋ। ਨਾਂਹ ਕਰਨ ਤੇ ਕਿਹਾ ਕਿ ਇੱਕ ਨਹੀਂ ਤਾਂ ਅੱਧੀ ਖਾ ਲਓ। ਫਿਰ ਨਾਂਹ ਕਰਨ ਤੇ ਮੁੜ ਕਿਹਾ, ਅੱਧੀ ਨਹੀਂ ਤੇ ਚੌਥਾ ਹਿੱਸਾ ਖਾ ਲਓ। ਫਿਰ ਨਾਂਹ ਕਰਨ ਤੇ ਅਖੀਰ ਜ਼ੋਰ ਦੇ ਕੇ ਕਿਹਾ, ਇੱਕ ਗਰਾਹੀ ਹੀ ਖਾ ਲਓ। ਜਦੋਂ ਭਾਈ ਮਰਦਾਨੇ ਨੇ ਰੋਟੀ ਦੀ ਇੱਕ ਬੁਰਕੀ ਖਾਧੀ, ਸਵਾਦ ਤੇ ਆਨੰਦ ਆ ਗਿਆ, ਹੁਣ ਸਾਰੀ ਰੋਟੀ ਦੀ ਮੰਗ ਕਰਨ ਲੱਗਾ।
ਇਸ ਕੋਦਲੇ ਦੀ ਰੋਟੀ ਨੂੰ ਗੁਰੂ ਜੀ ਨੇ ਮਲਕ ਭਾਗੋ ਦੇ ਖਾਣਿਆਂ ਦੇ ਮੁਕਾਬਲੇ ਦੁੱਧ ਤੇ ਅੰਮ੍ਰਿਤ ਸਮਾਨ ਦੱਸ ਕੇ ਮਹਾਨਤਾ ਵਧੀ। ਇਸੇ ਤਰ੍ਹਾਂ ਜਦੋਂ ਐਮਨਾਬਾਦ ਦੇ ਫੌਜਦਾਰ ਜ਼ਾਲਮ ਖਾਨ ਦਾ ਇਕਲੌਤਾ ਪੁੱਤਰ ਅਰਸ਼ਦ ਬਿਮਾਰ ਹੋਇਆ ਤੇ ਉਸ ਦੇ ਬਚਣ ਦੀ ਕੋਈ ਆਸ ਨਹੀਂ ਸੀ, ਸਤਿਗੁਰੂ ਦੀ ਕਿਰਪਾ ਦੇ ਨਾਲ ਹੀ ਠੀਕ ਹੋਇਆ। ਸੋ ਇਹ ਸੀ ਭਾਈ ਲਾਲੋ ਜੀ,
ਜਿਨ੍ਹਾਂ ਦਾ ਇਤਿਹਾਸ ਦੇ ਵਿੱਚ ਬਹੁਤ ਵੱਡਾ ਸਥਾਨ ਹੈ ਔਰ ਗੁਰੂ ਨਾਨਕ ਸਾਹਿਬ ਜੀ ਦੀ ਇਹਨਾਂ ਦੇ ਉੱਤੇ ਬਹੁਤ ਕਿਰਪਾ ਹੈ। ਕਿਰਤੀ ਸਿੱਖ ਜੋ ਗੁਰੂ ਨਾਨਕ ਸਾਹਿਬ ਜੀ ਦੇ ਪਿਆਰ ਸਦਕਾ ਪਹਿਲੀ ਮੰਜੀ ਜਿਨ੍ਹਾਂ ਨੂੰ ਸਥਾਪਿਤ ਹੋਈ ਔਰ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੇ ਦਿੱਤੇ ਹੋਏ ਅਨਮੋਲ ਬਚਨਾਂ ਨੂੰ ਅੱਗੇ ਸੰਗਤਾਂ ਵਿੱਚ ਵਰਤਾਇਆ। ਆਓ ਜੀ, ਇੱਥੇ ਸਮਾਪਤੀਆਂ ਕਰੀਏ, ਹੋਈਆਂ ਭੁੱਲਾਂ ਨੂੰ ਨਾ ਚਿਤਾਰਨਾ, ਗੱਜ ਕੇ ਫਤਿਹ ਦੀ ਸਾਂਝ ਫਤਿਹ ਵਿੱਚ ਪਾਉਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।